ਸਰ ਰਵਜੀਤ ਕੌਰ ਪਿੰਡ ਮਾਉਂਸ ਸਾਹਿਬ ਹਾਂਜੀ ਪੈਨ ਜੀ ਤੁਹਾਨੂੰ ਅਸੀਂ ਪੰਜ ਯੂਸ ਬੋਡੀ ਸਰਵਿਸ ਦੇ ਕੇ ਗਏ ਸੀ ਕਿ ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ ਜੀ ਵਿੱਚੀ ਮੈਨੂੰ ਦਾ ਮੇਰੇ ਇੱਕ ਤਾਂ ਸਰਵਾਈਕਲ ਬਹੁਤ ਜ਼ਿਆਦਾ ਸੀਗਾ ਕਿ ਮੈਂ ਗਰਦਨਾਂ ਨਹੀਂ ਸੀ ਚੱਕ ਸਕਦੀ ਉੱਪਰ ਨੂੰ ਆਪਣਾ ਕੰਗੀ ਵੀ ਕਰਦੀ ਸੀ ਮੇਰੀ ਬਾਹਮ ਵੀ ਨਹੀਂ ਚੱਕ ਹੁੰਦੀ ਸੀ ਕਿ ਤਾਂ ਇੱਕ ਮੇਰੀ ਰਸੋਲੀਆਂ ਸੀਗੀਆਂ ਬਸੋਲੀਆਂ ਕਰਕੇ ਵੀ ਮੇਰੇ ਬਹੁਤ ਜ਼ਿਆਦਾ ਪੇਨ ਦਿਨ ਰਾਤ ਹੀ ਪੇਨ ਹੁੰਦਾ ਸੀਗਾ ਨਾਲ ਹੀ ਮੇਰੇ ਕਮਰ ਤੋਂ ਦਰਦ ਹੋਰ ਪੂਰੀ ਲੱਤ ਦੇ ਵਿੱਚ ਹੀ ਜ਼ਿਆਦਾ ਪੇਨ ਸੀਗਾ ਬਹੁਤ ਜ਼ਿਆਦਾ ਦਿਨ ਰਾਤ ਹੀ ਤਾਂ ਪੇਨ ਰਹਿੰਦਾ ਸੀਗਾ ਇਸੇ ਕਮਜ਼ੋਰੀ ਵੀ ਸੀਗੀ ਕਮਜ਼ੋਰੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਮਜ਼ੋਰੀ ਸੀ ਮੈਂ ਆਪਣੇ ਬੱਚੇ ਲਈ ਮਤਲਬ ਖਾਣਾ ਬਣਾਉਣਾ ਵੀ ਮੈਨੂੰ ਦਿੱਕਤ ਹੀ ਲੱਗਦੀ ਸੀਗੀ ਸਵੇਰ ਨੂੰ ਨਾਸ਼ਤਾ ਵੀ ਬਣਾਉਣਾ ਸੀ ਉਹ ਵੀ ਬਿਲਕੁਨ ਨਹੀਂ ਭੈਣ ਜੀ ਤੁਸੀਂ ਕਿੰਨੀਆਂ ਕੁ ਦਵਾਈਆਂ ਖਾਧੀਆਂ ਐ ਇਹਦੇ ਲਈ ਜੀ ਵਿੱਚ ਮੈਂ ਬਹੁਤ ਜ਼ਿਆਦਾ ਦਵਾਈਆਂ ਖਾਧੀਆਂ ਠੀਕ ਐ ਜੀ ਬਹੁਤ ਜੀ ਤਕਰੀਬਨ ਕਿੰਨੇ ਕ ਸਾਲਾਂ ਤੋਂ ਇਹ ਦਵਾਈਆਂ ਖਾ ਰਹੀ ਸੀ ਜੀ ਮੈਂ 6 ਸਾਲ ਤੋਂ ਵਿੱਚ ਦਵਾਈ ਖਾ ਰਹੀ ਸੀ ਕੋਈ ਫਰਕ ਨਹੀਂ ਪਿਆ ਨਹੀਂ ਬਿਲਕੁਲ ਕੋਈ ਫਰਕ ਨਹੀਂ ਪਿਆ ਸੀ ਮੈਨੂੰ ਜਿਵੇਂ ਤੁਹਾਨੂੰ ਇਹ ਬੋਡੀ ਸਰਵਸ ਯੂਜ਼ ਦਿੱਤੇ ਤੁਸੀਂ 20 ਦਿਨ ਹੋ ਗਏ ਵਰਤਦਿਆਂ ਨੂੰ ਉਸ ਤੋਂ ਬਾਅਦ ਤੁਹਾਨੂੰ ਕੀ ਫਰਕ ਪਿਆ ਜੀ ਵਿੱਚ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ ਬਹੁਤ ਜ਼ਿਆਦਾ ਫਰਕ ਪਿਆ ਮੈਂ ਉਸ ਦਿਨ ਦੀ ਬਿਲਕੁਲ ਠੀਕ ਆ ਆਪਣਾ ਇੰਨਾ ਵਧੀਆ ਕਿ ਮੈਂ ਰੋਜ਼ ਆਪਣਾ ਸਾਰਾ ਘਰ ਦਾ ਕੰਮ ਵੀ ਕਰਦੀ ਆ ਮੈਂ ਜੇ ਤੇ ਤਾਂ ਹੁਣ ਮੈਂ ਬਿਲਕੁਲ ਬੈਠਦੀ ਨਹੀਂ 10 ਮਿੰਟ ਉਦਾਂ ਕਿਤੇ ਆਪਾਂ ਬੈਠ ਜਾਣੀ ਲੇਕਿਨ ਮੈਂ ਬਿਲਕੁਲ ਠੀਕ ਐ ਇਹਦੇ ਨਾਲ ਕੋਈ ਪੇਨ ਵਗੈਰਾ ਜਿਹਦਾ ਲੱਤ ਦੇ ਵਿੱਚ ਪੇਨ ਹੁੰਦਾ ਸੀ ਨਹੀਂ ਮੇਰੇ ਕੋਈ ਲੱਤ ਵਿੱਚ ਪੇਨ ਨਹੀਂ ਕੀ ਕੋਈ ਪੇਟ ਚ ਪੇਨ ਨਹੀਂ ਕੀ ਬਾਹ ਵੀ ਬਿਲਕੁਲ ਠੀਕ ਹੋ ਗਈ ਮਤਲਬ ਮੇਰੇ ਸਰਵਾਈਕਲ ਠੀਕ ਐ ਰਸੋਲੀਆਂ ਰਸੋਲੀਆਂ ਬਿਲਕੁਲ ਠੀਕ ਹੋ ਗਈਆਂ ਉਸ ਦਿਨ ਦਾ ਪੇਨ ਹੀ ਮੇਰੇ ਹੋਣਾ ਖਤਮ ਹੋ ਗਿਆ ਵਿੱਚ ਜਾਣਗੇ ਤੁਹਾਡੀ ਇਹ ਵੀਡੀਓ ਲੱਖਾਂ ਲੋਕ ਦੇਖਣਗੇ ਤੁਸੀਂ ਉਹਨਾਂ ਨੂੰ ਇਹ ਬੋਡੀ ਸਰਵਿਸ ਜੂਸ ਲੈਣੇ ਚਾਹੀਦੇ ਆ ਬਤਨਿਕਾ ਇਹਦੇ ਇਸ ਬਾਰੇ ਕੀ ਦੱਸਣਾ ਚਾਹੋਗੇ ਜੀ ਵੀਰ ਜੀ ਮੈਂ ਜ਼ਰੂਰ ਕਹਿਣਾ ਚਾਹੂੰਗੀ ਕਿ ਸਾਰੇ ਹੀ ਚਾਹੇ ਕਿਸੇ ਕੋਲ ਪ੍ਰੋਬਲਮ ਹੈਗੀ ਆ ਨਹੀਂ ਹੈਗੀ ਲੇਕਿਨ ਤੱਬ ਵੀ ਇਹ ਸਾਰੇ ਹੀ ਪ੍ਰੋਬਲਮ ਜ਼ਰੂਰੀ ਨਹੀਂ ਕਿ ਸਾਨੂੰ ਪ੍ਰੋਬਲਮ ਹੀ ਹੈ ਇਹ ਜ਼ਰੂਰ ਸਾਨੂੰ ਸਾਰਿਆਂ ਨੂੰ ਲੈਣੀ ਚਾਹੀਦੀ ਹੈ ਥੈਂਕ ਯੂ